اکالی دل میں اب نئی ممبر شپ ہو کے نئے الیکشن ہو رہے ہیں نئے ڈیلیگیٹ بن رہے ہیں یہ اب ایک بہت بڑا چانس ہے پنجاب کے لیے جو پنجاب کی اپنی ریجنل پارٹی ہے جو پنجاب کے ایشوز کو اٹھاتی ہے یہ بہت بڑا چانس ہے اس کو سٹرنگ اسٹرینتھن کیا جائے اور اس پارٹی کو باپس مڑ کھڑا کیا جائے اسی گلوری پہ جس پہ وہ پہلے تھی اور پنجاب کو بہت جورت ہے ریجنل پارٹی کی پنجاب کی اپنی سمسیاں ہیں ایک اپنی پکولر پنجاب کی جو, جو پرولمز ہیں وہ صرف ریجل پارٹی ہی ان کو سمجھ سکتی ہے اور ان کا حل نکال سکتی ہے تو اس لئے یہ ایک چانس ہے کہ اس ریجل پارٹی کو اسٹرینتن کیا جائے اور یہ اس کو واپس اسی مقام پہ لیا جائے جس مقام پہ یہ جی پہلے تھی میں نے کال دیا سبھی کو سب پنجابی جو چاہتے ہیں پنجاب کے لیے کچھ کرنا پنجاب کی سمسیہ کا حل کرنا کہ وہ سبھی ہی آ کے ممبر بنے اور جب یہ جی ممبر شپ ڈرائیو شروع ہوگی تو میں خود بھی ممبر بنوں گا یہ جو نمے ڈیلیگیٹس چنے جائیں گے وہ ڈیسائیڈ کریں گے کہ کون سی لیڈرشپ کے ساتھ انہوں نے کام کرنا یہ ان کا پراروگیٹو ہے وہ ڈیسائیڈ کریں گے یہ جو سکھ پرمپرا ہے کہ جب کوئی جا کے اکال تک میں معافی مانگتا ہے اور کال تکس اس کو معاف کر دیتا ہے تو پیچھے والی باتیں پھر بولی جاتی ہیں آگے کا پھر دیکھا جاتا ہے اب وہ آگے کی دیکھی جائے گی آگے کی ان کی کنڈکٹ جو ہے آگے کا جس طرح اپریٹ کرتے ہیں اب وہ ڈیسائیڈ کرے گا پیچھے والی باتیں نہیں اب آئے گی جو پنجاب کی ریجنل پارٹی ہے وہی پنجاب کی اس سمسیا کا حل نکال سکتی ہے کیونکہ جو پنجاب کا برا حال ہے بہت ضرورت ہے کہ ہمیں اپنی ریجنل پارٹی کو اسٹرین کرنا چاہیے یہ بہت ہی شرمناک بات تھی کہ جو جے سنگھ بادل جو سیوا کر رہے تھے اس طرح جو ان کے اوپر جو جا کے حملہ کیا گیا یہ بہت شرمناک بات آج کا مدہ پنجاب دے حالت پنجاب دا حالت دے بہت, بہت ਬਹੁਤ ਸਾਰੇ ਐਸੇ ਬੜੀ-ਭੜੀ ਇਤਨੀ ਜੇ ਪੰਜਾਬੀ ਨੇ ਸਿੰਧਾ ਨੂੰ ਪੰਜਾਬ ਦਾ ਬਹੁਤ ਫਿਕਰ ਹੈ ਇਹੋ ਕੁਝ ਕਰਨਾ ਚਾਹੁੰਦੇ ਆ বিনা ਐਕਸਪੈਰੀਮੈਂਟ ਸੀ ਉਹ ਕੁਝ ਬਹੁਤ कामयाब ਨਹੀਂ ਰਹਾ। ਕਿਆ ਕਰਕੇ ਕਿਸੇ ਦਾ ਨਈ ਪਾਰਟੀ ਬਣਾਉਣ ਵਾਲੇ ਪਾਸੇ ਨੂੰ ਵੀ ਬਹੁਤੀ ਹਿੰਮਤ ਨਹੀਂ ਹੋਈ। ਹੁਣ ਇੱਕ ਨਵੀਂ ਉਮੀਦ ਜਾ ਗਿਆ ਜਦੋਂ ਇਹ ਹੁਣ ਅਕਾਲ ਤਖਤ ਸਾਹਿਬ ਨੇ ਅਕਾਲੀ ਦਲ ਦੇ ਵਾਰੇ ਜੋ ਫੈਸਲਾ ਲਿਆ ਉਹ ਫੈਸਲਾ ਲੈ ਕੇ ਅਕਾਲੀ ਦਲ ਜੋ ਕਿ ਪੰਜਾਬ ਦੀ ਆਪਣੀ ਪਾਰਟੀ ਏ ਪੰਜਾਬ ਦੀ ਖੇਤਰੀ ਪਾਰਟੀ ਆ ਤੇ ਉਸ ਨੂੰ ਕਿਹਾ ਕਿ ਇਹਦੀ ਮੈਂਬਰਸ਼ਿਪ ਦੂਜੀ ਆਣੀ ਤੋਂ ਸ਼ੁਰੂ ਕਰੋ ਮੈਂਬਰ ਬਣਾਓ ਨਵੇਂ ਡੈਲੀਗੇਟ ਚੁਣੋ ਤੇ ਪਾਰਟੀ ਨੂੰ ਇੱਕ ਤਰ੍ਹਾਂ ਦਾ ਰੀਕੰਸਟੀਟਿਊਟ ਕੀਤਾ ਜਾਵੇ ਇੱਕ ਮੌਕਾ ਆ ਗਿਆ ਕਿ ਜਿਸ ਮਕਸਦ ਦੇ ਕਰਕੇ ਅਕਾਲੀ ਦਲ ਦਾ ਗਠਨ ਹੋਇਆ ਸੀ ਉਸ ਸਿਧਾਂਤਾਂ ਦੇ ਉੱਤੇ ਅਕਾਲੀ ਦਲ ਨੂੰ ਚਲਾਇਆ ਜਾਵੇ ਇਹ ਇੱਕ ਬਹੁਤ ਵੱਡਾ ਮੌਕਾ ਇਹ ਇਹ ਆਇਆ ਤਾਂ ਇਹਦੇ ਨਾਲ ਇੱਕ ਉਮੀਦ ਵੀ ਜਾਗੀ ਆ ਕਿ ਪੰਜਾਬ ਦੀ ਆਪਣੀ ਉਹ ਪਾਰਟੀ ਜਿਹੜੇ ਕੇ ਸਿੰਨਾ ਦਾ ਮੇਨ ਮਕਸਦ ਹੀ ਪੰਜਾਬ ਸਭ ਤੋਂ ਪਹਿਲਾਂ ਪੰਜਾਬ ਹੀ ਆਉਂਦਾ ਕਿਉਂਕਿ ਪੰਜਾਬ ਦੇ ਵਿੱਚ ਛਾਤੀ ਦੀ ਪੰਜਾਬ ਦੀਆਂ ਸਮੱਸਿਆਵਾਂ ਬੜੀਆਂ ਪੈਕਿਊਲਰ ਨੇ ਪਾਕਿਸਤਾਨ ਦੇ ਤੋਂ ਅਲੱਗਾਂ ਨੇ ਇੰਡੀਆ ਦੇ ਵਿੱਚ ਹੋਰ ਵੀ ਕੁਝ ਸਟੇਟਸ ਐਸੀਆਂ ਨੇ ਜਿਨ੍ਹਾਂ ਦੀਆਂ ਪੰਜਾਬ ਵਾਂਗੂ ਪੈਕਿਊਲਰ ਜੋ ਸਿਚੁਏਸ਼ਨ ਹੈ ਆਪਣੀਆਂ ਪ੍ਰੋਬਲਮਸ ਨੇ ਜਿਵੇਂ ਬੰਗਾਲ ਹੋਇਆ ਜਿਵੇਂ ਤਾਮਿਲਨਾਡੂ ਹੋਇਆ ਇਸੇ ਕਰਕੇ ਜੇ ਤੁਸੀਂ ਦੇਖਿਆ ਹੋਵੇਗਾ ਕਿ ਉਹਦਾ ਸਟੇਟਾਂ ਵਿੱਚ ਵੀ ਹਮੇਸ਼ਾ ਹੀ ਰੀਜਨਲ ਪਾਰਟੀਆਂ ਜ਼ਿਆਦਾ ਸਿੱਖਤ ਪੜ ਰਹੀਆਂ ਨੇ ਜਿੰਨੀਆਂ ਵੀ ਸੈਂਟਰਲ ਪਾਰਟੀਆਂ ਹੁੰਦੀਆਂ ਉਹ ਸੈਂਟਰਲ ਪਾਰਟੀਆਂ ਦਾ ਧਿਆਨ ਉਹਨਾਂ ਪ੍ਰੋਬਲਮ ਜਿਹੜੀਆਂ ਸਟੇਟੀਆਂ ਸਪੈਸੀਫਿਕ ਪ੍ਰੋਬਲਮ ਨੇ ਪੈਕਿਊਲਰ ਪਾਜ਼ਬਲੀ ਉਹਨਾਂ ਦੇ ਪਾਸੇ ਨੂੰ ਨਹੀਂ ਜਾਂਦਾ ਇਹ ਪਿੱਛੇ ਵੀ ਪੰਜਾਬ 'ਚ ਹਮੇਸ਼ਾ ਲਿਖਿਆ ਗਿਆ ਕਿ ਇਹ ਸੈਂਟਰਲ ਪਾਰਟੀਆਂ ਦਾ ਧਿਆਨ ਕਾਦਾ ਸੈਂਟਰ ਬੱਧਿਆਂ ਦੇ ਵਿੱਚ ਇੱਕ ਅੱਤਰ ਸੌਦਾ ਪੰਜਾਬ ਦੇ ਬੱਧਿਆਂ ਤੇ ਨਹੀਂ ਹੁੰਦਾ। ਕਿਹੜੀਆਂ ਪਾਰਟੀਆਂ ਚ ਗਾਇਬ ਤਾਂ ਕਿ ਖਾਲੀ ਦਲ ਇਹਨਾਂ ਨੂੰ ਤੇ ਲੀਡਰਾਂ ਨੂੰ ਰਿਲਾਈਸ ਕਰਾਇਆ ਜਾਵੇ ਕਿਈ ਦੂਜੀਆਂ ਪਾਰਟੀਆਂ ਤੋਂ ਬਾਹਰ ਲੱਗੇ ਜਾਣ। ਅੱਜ ਕੋਲੋ ਸਾਰੇ ਲੋਕ ਜਿਨ੍ਹਾਂ ਨੇ 10-12 ਸਾਲ ਤੋਂ ਇਹ ਸਰਕਾਰੀ ਦਲ ਦੀ ਲੀਡਰਸ਼ਿਪ ਦੇ ਖਿਲਾਫ ਲੜਾਈ ਲੜੀ ਆ ਅੱਜ ਮੌਕਾ ਇਹ ਸਾਰੇ ਹਲਕਾ ਜੀ ਦਲ ਦੇ ਵਿੱਚ ਆ ਜਿਵੇਂ ਕਿ ਕਾਰਤਕ ਸਾਹਿਬ ਨੇ ਕਿਹਾ ਕਿ ਮਤਭੇਦ ਭੁੱਲ ਜਾਓ ਹੁਣ ਉਹ ਪੁਰਾਣੇ ਸਾਰੇ ਮਤਭੇਦ ਭੁੱਲ ਜਾਣੇ ਚਾਹੀਦੇ ਆ ਤੇ ਇੱਕ ਨਵੀਂ ਉਮੀਦ ਦੇ ਨਾਲ ਇੱਕ ਨਵੀਂ ਸ਼ੁਰੂਆਤ ਕੀਤੀ ਜਾਵੇ ਅਕਾਲ ਦੇ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ ਆ ਔਰ ਸੱਤ ਮੈਂਬਰੀ ਕਮੇਟੀ ਨੇ ਹੁਣ ਮੈਂਬਰਸ਼ਿਪ ਦੀ ਮਹਿੰਮ ਸ਼ੁਰੂ ਕਰਦੀ ਆ ਨਵੇਂ ਇਲੈਕਸ਼ਨ ਕਰਾਉਣੇ ਆ ਨਵੀਂ ਲੀਡਰਸ਼ਿਪ ਚੁਣਨੀ ਆ ਸੱਤ ਮੈਂਬਰੀ ਉਹ ਕਮੇਟੀ ਇਹ ਹੁਣ ਮੈਂਬਰਸ਼ਿਪ ਦੀ ਡਰਾਈਵ ਸ਼ੁਰੂ ਕਰੇਗੀ ਪਹਿਲਾਂ ਥੋੜਾ ਜਿਹਾ ਇਹ ਵੀ ਦੱਸਦੇ ਆ ਕਿ ਇਹ ਅਕਾਲਪੁਰ ਸਾਹਿਬ ਦੇ ਤੱਕ ਇੱਕ ਸੱਤ ਮੈਂਬਰੀ ਕਮੇਟੀ ਬਣਦੀ ਪਰ ਇਸ ਨੂੰ ਹੁਣ ਇੱਕ ਤਰ੍ਹਾਂ ਦੀ ਲੀਡਰਸ਼ਿਪ ਚੇਨ ਦੇ ਵਾਸਤੇ ਜੋ ਅਕਾਲੀ ਦਲ ਦੀ ਟਾਪ ਬਾਡੀ ਆ ਜਿਹੜੀ ਕਿ ਵਰਕਿੰਗ ਕਮੇਟੀ ਆ ਜਿਹਨੂੰ ਇਹ ਅੰਦਰੂਨੀ ਕਮੇਟੀਾਂ ਨੂੰ ਇਹ ਵਰਕਿੰਗ ਕਮੇਟੀ ਦਾ ਨਾਮ ਲਿਆ ਜਾਂਦਾ ਅਕਾਲੀ ਦਲ ਦੀ ਜਿਹੜੀ ਐਗਜ਼ੈਕਟਿਵ ਹੈ ਜਾਂ ਵਰਕਿੰਗ ਕਮੇਟੀ ਹੈ ਉਹਨਾਂ ਨੂੰ ਇੱਕ ਮਤਾ ਪਾਸ ਕਰਨਾ ਪਵੇਗਾ ਇਹੋ 7 ਮੈਂਬਰਾਂ ਨੂੰ ਇੱਕ ਅਪoint ਕਰਦੇ ਹੋਏ ਕਿ 7 ਮੈਂਬਰ ਪਾਰਟੀ ਦੇ ਨਵੀਂ ਮੈਂਬਰਸ਼ਿਪ ਡਰਾਈਵ ਕਰਨਗੇ ਔਰ ਇਹ 7 ਮੈਂਬਰ ਪਾਰਟੀ ਦੇ ਨਵੇਂ ਇਲੈਕਸ਼ਨ ਕਰਵਾਉਣਗੇ ਔਰ ਇਸ ਮਤੇ ਵਿੱਚ ਇਸ ਕਮੇਟੀ ਨੂੰ ਪੂਰੀ ਖੁਦਮੁਖਤਿਆਰੀ ਦਿੱਤੀ ਜਾਵੇ ਕਿਸੇ ਜੋ ਪੁਰਾਣੇ ਆਫਸਰਰ ਨੇ ਉਹਨਾਂ ਜੋ ਕਿਸੇ ਦਾ ਇੰਟਰਫਰੈਂਸ ਨਾ ਹੋਵੇ ਤੇ ਇਹ ਮਤਾ ਪਾਸ ਕਰਕੇ ਇਹਨਾਂ ਨੂੰ ਪਾਵਰ ਇਹ ਦਿੱਤੀ ਜਾਏ ਜਾਨੀ ਚਾਹੀਦੀ ਆ ਔਰ ਮੇਰੀ ਇਹ ਖਾਲੀ ਦਲ ਦੀ ਦੇ ਜੋ ਪ੍ਰੈਜ਼ੀਡੈਂਟ ਲੀਡਰਸ਼ਿਪ ਆ ਉਹਨਾਂ ਨੂੰ ਇਹ ਬੇਨਤੀ ਆ ਕਿ ਜਲਦੀ ਤੋਂ ਜਲਦੀ ਤੁਸੀਂ ਆਪਣੀ ਵਰਕਿੰਗ ਕਮੇਟੀ ਦੇ ਵਿੱਚ ਇਹ ਮਤਾ ਪਾਸ ਕਰਕੇ ਸੱਤ ਮੈਂਬਰਾਂ ਦੀ ਕਮੇਟੀ ਨੂੰ ਅਪਾਇੰਟ ਕਰਕੇ ਔਰ ਇਹਨਾਂ ਨੂੰ ਕੰਮ ਸ਼ੁਰੂ ਕਰਾਇਆ ਜਾਏ ਤੇ ਇਹ ਕੰਮ ਮੈਂਬਰਸ਼ਿਪ ਦਾ ਤੇ ਨਵੇਂ ਹੀ ਮੈਂਬਰਸ਼ਿਪ ਤੇ ਨਵੀਂ ਲੀਡਰਸ਼ਿਪ ਨਵਿਆ ਚੋਣਾਣਾ ਸ਼ੁਰੂ ਕਰਾਇਆ। ਮੈਂ ਮੋੜ ਅੱਜ ਇਹ ਫੈਸਲਾ ਲਿਆ ਕਿ ਜਦੋਂ ਇਹ ਕਮੇਟੀ ਮੈਂਬਰਸ਼ਿਪ ਦੀ ਡਰਾਈਵ ਸ਼ੁਰੂ ਕਰੇਗੀ ਤਾਂ ਮੈਂ ਦਫ਼ਤਰ ਵਿੱਚ ਜਾ ਕੇ ਫਾਰਮ ਭਰ ਕੇ ਅਕਾਲੀ ਦਾਦਾ ਮੈਂਬਰ ਹੋ। ਤੇ ਮੈਂ ਬਾਕੀ ਵੀ ਸਾਰਿਆਂ ਨੂੰ ਇਹ ਵੀ ਉਹ ਬੇਨਤੀ ਕਰਦਾ ਕਿ ਦਫਤਰ ਤੇ ਜਾ ਕੇ ਜਦੋਂ ਮੈਂਬਰਸ਼ਿਪ ਡਰਾਈਵ ਸ਼ੁਰੂ ਹੋ ਗਏ ਫਾਰਮ ਭਰ ਕੇ ਆਪ ਮੈਂਬਰ ਬਣੋ ਉਸ ਤੋਂ ਬਾਅਦ ਡੈਲੀਗੇਟ ਚੁਣੋ ਤੇ ਡੈਲੀਗੇਟ ਚੁਣਨ ਤੋਂ ਬਾਅਦ ਆਪਾਂ ਇਹ ਅਕਾਲੀ ਦਲ ਨੂੰ ਜੋ ਸਾਡੀ ਇੱਕ ਵਿੱਜਲ ਪਾਰਟੀ ਦੇ ਤੌਰ ਤੇ ਇਹਨੂੰ ਮਜ਼ਬੂਤ ਕਰਕੇ ਤੇ ਇੱਕ ਤਰ੍ਹਾਂ ਉਸੇ ਉਸੇ ਤਰ੍ਹਾਂ ਜਿਵੇਂ ਕਿ ਪਹਿਲਾਂ ਅਕਾਲੀ ਦਲ ਦੀ ਗਲੋਰੀ ਸੀ ਇਹਨੂੰ ਵਾਪਸ ਉੱਥੇ ਲੱਗੇ ਆਈਏ ਤੇ ਮੁੱਢਲੇ ਸਿਧਾਂਤਾਂ ਦੇ ਉੱਪਰ ਹੀ ਅਕਾਲੀ ਦਲ ਨੂੰ ਚਲਾਇਆ ਜਾਵੇ ਤੇ ਇਸੇ ਵਾਸਤੇ ਅੱਜ ਮੈਂ ਤੁਹਾਨੂੰ ਜਲੀਤ ਦਿੱਤੀ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਬਹੁਤ ਮਿਹਰਬਾਨੀ ਕਰਕੇ ਸਾਡੇ ਕੋਈ ਓਪਰਚੁਨਿਟੀ